ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਹੁਣ ਚੌਦਵੀਂ ਵਾਰ ਦੁਬਾਰਾ ਤੋਂ ਗੁਰਮੀਤ ਰਾਮ ਰਹੀਮ ਜੇਲ੍ਹ ਤੋਂ ਬਾਹਰ ਆ ਗਏ ਜੀ।
ਬਿਲਕੁਲ ਜੀ ਬਿਲਕੁਲ, ਗੁਰਮੀਤ ਰਾਮ ਰਹੀਮ ਦੇ ਲਈ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਖੇਡ ਵਾਲੀ ਗੱਲ ਹੈ। ਕਦੇ ਉਹ ਜੇਲ੍ਹ ਦੇ ਵਿੱਚ ਅੰਦਰ ਜਾਂਦੇ ਆ ਤੇ ਕਦੇ ਅੰਦਰ ਜਾਣ ਤੋਂ ਵੱਧ ਸਮਾਂ ਬਾਹਰ ਰਹਿੰਦੇ ਆ। ਤੇ ਇਸੇ ਸਾਲ ਯਾਨੀ ਕਿ ਵੀਹ ਸੌ ਪੱਚੀ ਦੇ ਵਿੱਚ ਇੱਕੀ ਦਿਨ ਦੇ ਲਈ ਪਹਿਲਾਂ ਬਾਹਰ, ਹੁਣ ਚਾਲੀ ਦਿਨ ਦੇ ਲਈ ਬਾਹਰ, ਤੇ ਸ਼ਾਇਦ ਇਸ ਵਰ੍ਹੇ ਦੇ ਅੰਤ ਦੇ ਵਿੱਚ ਇੱਕ ਵਾਰ ਫੇਰ ਬਾਹਰ ਆ ਜਾਣ ਸ਼ਾਇਦ। ਗੁਰਮੀਤ ਰਾਮ ਰਹੀਮ ਦਾ ਵੀਹ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ ਚੌਦਵੀਂ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ, ਇਹ ਸਾਡੇ ਸਿਸਟਮ ਦੇ ਉੱਤੇ ਸਵਾਲ ਖੜ੍ਹਾ ਕਰਨ ਵਾਲੀ ਗੱਲ ਹੈ ਵੀ ਜਿਹੜੇ ਬੰਦੇ ਦੇ ਉੱਤੇ ਜਬਰ ਜਨਾਹ ਦਾ ਪਰਚਾ ਹੋਵੇ, ਦੋਸ਼ ਸਾਬਤ ਹੋਇਆ ਹੋਵੇ, ਸਜ਼ਾ ਉਹਨੂੰ ਹੋਈ ਹੋਵੇ ਵੀਹ ਵੀਹ ਸਾਲ ਦੀ, ਜਿਹੜੇ ਬੰਦੇ ਦੇ ਉੱਤੇ ਛਤਰਪਤੀ ਕਤਲਕਾਂਡ ਮਾਮਲੇ ਦੇ ਵਿੱਚ ਇੰਨੀਆਂ ਸਖਤ ਸਜ਼ਾਵਾਂ ਹੋਈਆਂ ਹੋਣ, ਉਸ ਬੰਦੇ ਨੇ ਖੇਡ ਬਣਾਇਆ ਹੋਵੇ ਜੇਲ੍ਹ ਨੂੰ, ਤੇ ਬੰਦਾ ਗੱਡੀਆਂ ਦੇ ਕਾਫਲਿਆਂ ਦੇ ਵਿੱਚ ਕੂਕਾਂ ਪਾਉਂਦਾ ਆਪਦਾ ਸਿਰਸੇ ਵਾਲੇ ਡੇਰੇ ਦੇ ਵਿੱਚ ਆਉਂਦਾ ਹੋਵੇ, ਤੇ ਇਹ ਸਾਡਾ ਸਿਸਟਮ ਆ ਜਿਹੜਾ ਉਹ ਕਿਹੜੇ ਪਾਸੇ ਨੂੰ ਜਾ ਰਿਹਾ ਤੇ ਕੀ ਬਣਿਆ ਪਿਆ, ਇਹ ਇੱਥੋਂ ਸਾਰੀ ਗੱਲ ਸਾਹਮਣੇ ਆ ਜਾਂਦੀ ਆ। ਅਸਲ ਵਿੱਚ ਗੁਰਮੀਤ ਰਾਮ ਰਹੀਮ ਲੰਘੇ ਕੱਲ੍ਹ ਸਵੇਰੇ ਛੇ ਵਜੇ ਦੇ ਕਰੀਬ ਆਪਦੀਆਂ ਗੱਡੀਆਂ ਦੇ ਕਾਫਲੇ ਸਮੇਤ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਸਿਰਸੇ ਵਾਲੇ ਡੇਰੇ ਦੇ ਵਿੱਚ ਪਹੁੰਚ ਗਿਆ। ਇੱਥੇ ਪਹੁੰਚ ਕੇ ਉਹਨੇ ਆਉਣ ਸਾਰ ਇੱਕ ਵੀਡੀਓ ਜਾਰੀ ਕੀਤੀ ਹੈ। ਉਹਨੇ ਆਪਦੇ ਭਗਤਾਂ ਨੂੰ, ਪੈਰੋਕਾਰਾਂ ਨੂੰ ਇਹ ਗੱਲ ਕਹੀ ਹੈ ਕਿ ਭਾਈ ਮੈਂ ਆ ਗਿਆ ਤੇ ਇੱਥੇ ਤੁਸੀਂ ਸਹੀ ਤਰੀਕੇ ਨਾਲ ਰਹਿਣਾ, ਜੋ ਜੋ ਤੁਹਾਡੀਆਂ ਡਿਊਟੀਆਂ ਲੱਗੀਆਂ ਤੁਸੀਂ ਉਹ ਤਨਦੇਹੀ ਨਾਲ ਨਿਭਾਉਣੀਆਂ। ਉਹ ਆਇਆ ਇਸ ਕਰਕੇ ਕਿਉਂਕਿ ਪੰਦਰਾਂ ਅਗਸਤ ਨੂੰ ਉਹਦਾ ਅਠਵੰਜਵਾਂ ਜਨਮ ਦਿਨ ਮਨਾਇਆ ਜਾਣਾ, ਉਹਦੇ ਲਈ ਉਹ ਚਾਅ ਦੇ ਵਿੱਚ ਵੀ ਹੋਊਗਾ, ਉਤਸ਼ਾਹ ਦੇ ਵਿੱਚ ਵੀ ਹੋਊਗਾ। ਉਹ ਹੁਣ ਕੀ ਕੀ ਸਤਸੰਗ ਦੇ ਵਿੱਚ ਗੱਲਾਂ ਕਰਦਾ, ਕੀ ਹੀ ਕੁਝ ਬਣਦਾ, ਇਹ ਵਕਤ ਬਿਆਨ ਕਰੂਗਾ। ਪਰ ਗੱਲ ਇਹ ਜੀ ਕਿ ਜਿਹੜੇ ਤਾਂ ਪੈਰੋਕਾਰ ਆ ਉਹ ਤਾਂ ਹੈਗੇ ਬਾਗੋ ਬਾਗ। ਉਹ ਕਹਿੰਦੇ ਜੀ ਪਿਤਾ ਜੀ ਇੱਕ ਵਾਰੀ ਫੇਰ ਆ ਗਏ, ਪਿਤਾ ਜੀ ਪਿਤਾ ਜੀ ਆ, ਪਿਤਾ ਜੀ ਨਾਲ ਧੋਖਾ ਹੋਇਆ, ਪਿਤਾ ਜੀ ਨਾਲ ਧੱਕਾ ਹੋਇਆ, ਜਿਵੇਂ ਕਰਦੇ ਹੁੰਦੇ ਆ। ਤੇ ਜਿਹੜੇ ਹੈਗੇ ਜੀ ਬਾਕੀ ਲੋਕ, ਉਹ ਇਹ ਗੱਲ ਕਹਿੰਦੇ ਵੀ ਕਾਨੂੰਨ ਦਾ ਮਜ਼ਾਕ ਕਿਵੇਂ ਬਣਾਇਆ, ਵੀ ਇਹ ਕਿਹੜੀ ਗੱਲ ਹੋਈ ਵੀ ਬੰਦਾ ਬਾਹਰ ਵੱਧ ਰਹਿੰਦਾ ਤੇ ਅੰਦਰ ਘੱਟ ਰਹਿੰਦਾ। ਹੁਣ ਸਵਾਲ ਲੋਕਾਂ ਨੇ ਕਈਆਂ ਨੇ ਇਹ ਵੀ ਚੁੱਕਿਆ, ਜਿਵੇਂ ਕਿ ਸ਼੍ਰੋਮਣੀ ਕਮੇਟੀ ਵੀ ਚੁੱਕਦੀ ਹੈ। ਉਹ ਕਹਿੰਦੇ ਜੀ ਦੇਖੋ ਹੈਰਾਨੀ ਇਸ ਗੱਲ ਦੀ ਹੈ ਕਿ ਕੀ ਬੰਦੀ ਸਿੰਘ ਜਿਨ੍ਹਾਂ ਨੇ ਕਿ ਇੰਨੇ ਲੰਮੇ ਸਮੇਂ ਦੀਆਂ ਸਜ਼ਾਵਾਂ ਆਪਣੀਆਂ ਕੱਟ ਲਈਆਂ, ਕੀ ਉਹਨਾਂ ਨੂੰ ਵੀ ਇਵੇਂ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੂਗਾ ਕਦੇ? ਜਿਨ੍ਹਾਂ ਨੂੰ ਆਪਣੀਆਂ ਸਜ਼ਾਵਾਂ ਖਤਮ ਕੀਤੀਆਂ ਨੂੰ ਵੀ ਕਈ ਕਈ ਵਰ੍ਹੇ ਹੋ ਗਏ ਆ, ਤੁਸੀਂ ਉਹਨਾਂ ਨੂੰ ਤਾਂ ਜੇਲ੍ਹ ਦੇ ਵਿੱਚੋਂ ਇੱਕ ਘੰਟਾ ਨਹੀਂ ਬਾਹਰ ਆਉਣ ਦਿੰਦੇ। ਤੇ ਗੁਰਮੀਤ ਰਾਮ ਰਹੀਮ ਵਰਗਿਆਂ ਨੇ ਜੇਲ੍ਹਾਂ ਦਾ ਮਜ਼ਾਕ ਬਣਾਇਆ ਪਿਆ ਵੀ ਕਦੇ ਬਾਹਰ ਆ ਗਏ, ਕਦੇ ਅੰਦਰ ਚਲੇ ਗਏ, ਬਾਹਰ ਆ ਗਏ, ਅੰਦਰ ਚਲੇ ਗਏ, ਆਹ ਗੱਲ ਹੋਈ ਜਾਂਦੀ ਆ। ਸੋ ਇਸ ਗੱਲ ਦੇ ਨੁਕਤਾ ਤਾਂ ਹੈਗਾ ਬਹੁਤ ਵੱਡਾ, ਪਰ ਇਸ ਨੁਕਤੇ ਦੇ ਉੱਤੇ ਵਿਚਾਰ ਕਰਨ ਵਾਲਾ ਕੌਣ ਆ, ਆਪਾਂ ਇਹ ਵੀ ਮੰਨਦੇ ਹਾਂ, ਕਿਉਂਕਿ ਤਕੜੇ ਦਾ ਇੱਥੇ ਸੱਤੀ ਵੀ ਹੀ ਸੌ ਆ।
ਸੋ ਇਸ ਥਾਂ ਦੇ ਉੱਤੇ ਹੈਰਾਨੀ ਹੁੰਦੀ ਆ ਵੀ ਦੇਸ਼ ਦੇ ਵਿੱਚ ਸਿਸਟਮ ਕੀ ਆ। ਹੁਣ ਕਈ ਬੰਦੇ ਕਹਿੰਦੇ ਨੇ ਜੀ ਜੇਲ੍ਹ ਦੇ ਮੈਨੂਅਲ ਦੇ ਮੁਤਾਬਕ ਸਾਰਾ ਕੁਝ ਹੋ ਰਿਹਾ, ਚਲੋ ਆਪਾਂ ਇਹ ਵੀ ਮੰਨ ਗਏ। ਕੀ ਹਰਿਆਣੇ ਦੀਆਂ ਜਿਹੜੀਆਂ ਬਾਕੀ ਜੇਲ੍ਹਾਂ ਦੇ ਵਿੱਚ ਲੋਕ ਬੈਠੇ ਆ, ਕਈਆਂ ਤੇ ਕਤਲ ਦੇ ਵੀ ਪਰਚੇ ਹੋਣਗੇ, ਕਈਆਂ ਤੇ ਜਬਰ ਜਨਾਹ ਦੇ ਵੀ ਹੋਣਗੇ, ਕਈਆਂ ਨੂੰ ਗੁਰਮੀਤ ਰਾਮ ਰਹੀਮ ਜਿੰਨੀ ਸਜ਼ਾ ਵੀ ਹੋਊਗੀ, ਕੀ ਉਹ ਵੀ ਸਾਲ ਦੇ ਵਿੱਚ ਤਿੰਨ ਤਿੰਨ ਵਾਰ ਬਾਹਰ ਆਉਂਦੇ ਆ ਜਾਂ ਫਿਰ ਕੱਲੀਆਂ ਛੋਟਾਂ ਇਹਦੇ ਵਾਸਤੇ ਹੀ ਹੈ ਜੀ?
ਜੀ ਬਿਲਕੁਲ, ਇਹੀ ਤਾਂ ਵੱਡਾ ਸਵਾਲ ਹੈ ਟਹਿਣਾ ਸਾਹਿਬ ਕਿ ਆਖਰਕਾਰ ਕੀ ਸਾਰੇ ਕੈਦੀਆਂ ਦੇ ਲਈ ਆਹੀ ਨਿਯਮ ਨੇ ਜਾਂ ਕੁਝ ਖਾਸ ਕੈਦੀਆਂ ਨੂੰ ਇਸ ਇਹਨਾਂ ਨਿਯਮਾਂ ਦੇ ਤਹਿਤ ਇਹ ਸਾਰਾ ਕੁਝ ਦਿੱਤਾ ਜਾਂਦਾ ਹੈ? ਤੇ ਸ਼੍ਰੋਮਣੀ ਕਮੇਟੀ ਨੇ ਇਸ ਵਾਰ ਵੀ ਜੀ ਸਵਾਲ ਚੁੱਕੇ ਨੇ ਜੀ, ਖੜੇ ਕੀਤੇ ਨੇ ਸਵਾਲ?
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਹਰ ਵਾਰੀ ਸਵਾਲ ਚੁੱਕਦੀ ਹੈ, ਪਰ ਉਹਦੇ ਸਵਾਲਾਂ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ, ਕਿਉਂਕਿ ਜਦੋਂ ਤੱਕ ਉਹ ਉਹਦੀ ਅਰਜ਼ੀ ਪਾਉਂਦੇ ਆ, ਅਰਜ਼ੀ ਦੇ ਉੱਤੇ ਸੁਣਵਾਈ ਹੁੰਦੀ ਆ, ਉਦੋਂ ਤੱਕ ਗੁਰਮੀਤ ਰਾਮ ਰਹੀਮ ਦੇ ਵਿੱਚ ਵਾਪਸ ਚਲਾ ਜਾਂਦਾ, ਉਸ ਤੋਂ ਬਾਅਦ ਉਹ ਦੁਬਾਰਾ ਫੇਰ ਆ ਜਾਂਦਾ। ਹੁਣ ਵੀ ਐਡਵੋਕੇਟ ਧਾਮੀ ਹੋਰੀ ਇਸ ਗੱਲ ਦੇ ਉੱਤੇ ਕਲਪੇ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਇਹ ਦੇਸ਼ ਦੇ ਵਿੱਚ ਦੋਹਰੇ ਮਾਪਦੰਡ ਕਿਵੇਂ ਆ, ਕਾਨੂੰਨ ਇੱਕ ਬੰਦੇ ਦੇ ਉੱਤੇ ਕਿੰਨਾ ਮਿਹਰਬਾਨ ਆ, ਸਰਕਾਰਾਂ ਇੱਕ ਬੰਦੇ ਦੇ ਉੱਤੇ ਕਿੰਨਾ ਮਿਹਰਬਾਨ ਆ ਤੇ ਭਾਈ ਬਾਕੀ ਲੋਕਾਂ ਦੇ ਉੱਤੇ ਕਿੰਨੀਆਂ ਕਹਿਰਬਾਨ ਆ। ਉਹਨਾਂ ਨੇ ਆਹ ਗੱਲ ਕਹੀ ਆ। ਸੋ ਵੀ ਇਹਨੇ ਭਾਈ ਕੀ ਬਣਦਾ, ਪਰ ਗੱਲ ਇਹ ਜੀ ਕਿ ਇਸ ਤੋਂ ਪਹਿਲਾਂ ਵੀ ਆਪਾਂ ਬੜੀ ਵਾਰ ਗੱਲ ਕਹੀ ਆ ਵੀ ਜਿਹੜੇ ਪੈਰੋਕਾਰ ਆ ਨਾ, ਉਹ ਇਹ ਗੱਲ ਕਹਿੰਦੇ ਜੀ ਪਿਤਾ ਜੀ ਨਾਲ ਧੋਖਾ ਤੇ ਧੱਕਾ ਹੋਇਆ ਤੇ ਭਾਈ ਸਭ ਕੁਝ ਹੁਣ ਠੀਕ ਆ ਰਿਹਾ। ਵੈਸੇ ਵੀ ਹੁਣ ਤਾਂ ਖਬਰ ਬਹੁਤੀ ਨਾ ਇਹਨੂੰ ਕਹਿ ਦਈਏ ਮੁੱਲਵਾਨ ਦੀ ਰਹਿ ਗਈ, ਕਿਉਂਕਿ ਜਦੋਂ ਰਹਿੰਦਾ ਹੀ ਬਾਹਰ ਆ, ਉਹਦੀ ਖਬਰ ਦੇ ਉੱਤੇ ਤਵੱਜੋ ਕਿਹਨੇ ਦੇਣੀ ਆ। ਹੁਣ ਤੇ ਇਉਂ ਲੱਗਦਾ ਵੀ ਕਦੇ ਕਦੇ ਜੇਲ੍ਹ ਦੇ ਵਿੱਚ ਨਾਨਕੇ ਜਿਵੇਂ ਹੁੰਦੇ ਆਪਾਂ ਨਾਨਕੇ ਘਰ ਜਾਂਦੇ ਆ, ਇਸ ਤਰੀਕੇ ਦੇ ਨਾਲ ਉਹ ਜਾਂਦਾ ਹੈਗਾ। ਬਹੁਤਾ ਸਮਾਂ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਹੀ ਹੁੰਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਉੱਧਰ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਵੀ ਹੋਈ ਹੈ ਜੀ, ਉਹਦੇ ਵਿੱਚ ਵੀ ਕਹਿੰਦੇ ਕਈ ਮਹੱਤਵਪੂਰਨ ਵਿਚਾਰਾਂ ਹੋਈਆਂ ਨੇ, ਕੀ ਕੀ ਗੱਲ ਹੋਈ ਹੈ?
ਹਾਂ ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਹੱਤਵਪੂਰਨ ਮੀਟਿੰਗ ਹੋਈ ਹੈ ਕੱਲ੍ਹ। ਇਹਦੇ ਵਿੱਚ ਕਈ ਮਹੱਤਵਪੂਰਨ ਵਿਚਾਰਾਂ ਹੋਈਆਂ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਹੋਈ ਹੈ। ਕਈ ਸ਼੍ਰੋਮਣੀ ਕਮੇਟੀ ਮੈਂਬਰ ਇੱਥੇ ਸੀ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਜੀ ਕਿ ਬੜੇ ਸੋਹਣੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਬੜੀਆਂ ਮਹੱਤਵਪੂਰਨ ਗੱਲਾਂ ਹੋਈਆਂ ਤੇ ਨਾਲ ਹੀ ਇਹਨਾਂ ਨੇ ਇਹ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਜੀ ਇਸ ਵੇਲੇ ਹਾਲਾਤ ਬਣੇ ਹੋਏ ਆ ਤੇ ਅਸੀਂ ਤਖਤਾਂ ਦੇ ਵਿੱਚ ਕਦੇ ਭਵਿੱਖ ਦੇ ਵਿੱਚ ਟਕਰਾਅ ਨਾ ਹੋਵੇ, ਜਿਵੇਂ ਕਿ ਤਖਤ ਸ੍ਰੀ ਪਟਨਾ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿੱਚ ਐਤਕੀ ਕਈ ਤਰ੍ਹਾਂ ਦੀਆਂ ਖਬਰਾਂ ਆਈਆਂ ਸੀ। ਉਹ ਕਹਿੰਦੇ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਤੇ ਫੋਕਸ ਰੱਖਿਆ। ਉਹ ਕਹਿੰਦੇ ਜੀ ਇੱਕ ਫੋਕਸ ਰੱਖਿਆ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਵੀਹ ਤੋਂ ਵੱਧ ਧਮਕੀਆਂ ਕਿਵੇਂ ਆਈਆਂ ਈਮੇਲ ਦੇ ਰਾਹੀਂ, ਇਸ ਵਿਸ਼ੇ ਦੇ ਉੱਤੇ ਵੀ ਕਹਿੰਦੇ ਖਾਸ ਤੌਰ ਤੇ ਵਿਚਾਰ ਹੋਈ ਆ। ਤੇ Punjab ਦੀ ਪੁਲਿਸ ਇਸ ਮਾਮਲੇ ਦੇ ਉਜਾਗਰ ਕਰਨ ਦੇ ਵਿੱਚ, ਨਸ਼ਰ ਕਰਨ ਦੇ ਵਿੱਚ ਕਿਵੇਂ ਫੇਲ ਸਾਬਤ ਹੋਈ ਆ, ਇਸ ਗੱਲ ਦੇ ਉੱਤੇ ਵੀ ਵਿਚਾਰਾਂ ਉਹ ਕਹਿੰਦੇ ਹੋਈਆਂ ਜੀ। ਉਹ ਕਹਿੰਦੇ ਜੀ ਕਿ ਸਿੱਖਾਂ ਨੂੰ ਦਰਪੇਸ਼ ਚੁਣੌਤੀਆਂ ਦੇ ਉੱਤੇ ਵਿਚਾਰਾਂ ਹੋਈਆਂ। ਉਹ ਕਹਿੰਦੇ ਵੀ ਮੀਟਿੰਗ ਦੇ ਵਿੱਚ ਕਹਿੰਦੇ ਜੀ ਇੱਕ ਕਮੇਟੀ ਬਣਾਉਣ ਦਾ ਵੀ ਵਿਚਾਰ ਕੀਤਾ ਗਿਆ, ਜਿਹੜੀ ਕਮੇਟੀ ਤੇ ਆਈਆਂ ਹੋਈਆਂ ਸ਼ਿਕਾਇਤਾਂ ਦੇ ਉੱਤੇ ਵਿਚਾਰ ਕਰਿਆ ਕਰੂਗੀ। ਸੋ ਵੇਖਦੇ ਭਾਈ ਕੀ ਬਣਦਾ, ਪਰ ਇਹ ਗੱਲ ਆ ਵੀ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਹੱਤਵਪੂਰਨ ਵਿਚਾਰਾਂ ਕੀਤੀਆਂ ਜਾਂਦੀਆਂ ਤੇ ਅੱਜ ਦੇ ਦਿਨ ਤੇ ਤਖਤਾਂ ਦੇ ਜਥੇਦਾਰਾਂ ਦੀ ਵੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਆ। ਅੱਜ ਮੇਰਾ ਖਿਆਲ ਆ ਵੀ ਜੇ ਮੈਂ ਗਲਤ ਨਾ ਹੋਵਾਂ ਤੇ ਅੱਜ ਉਹ ਦਿਨ ਆ ਜਦੋਂ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਤੇ ਜਸਵੰਤ ਜ਼ਫਰ ਹੋਰਾਂ ਨੂੰ ਵੀ ਬੁਲਾਇਆ ਗਿਆ, ਕਿਉਂਕਿ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਸਾਹਿਬ, ਉਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਇਹਨਾਂ ਨੂੰ ਤਲਬ ਕਰਨ ਲੱਗੇ ਬੈਂਸ ਹੋਰਾਂ ਨੂੰ, ਕਿਉਂਕਿ ਬੈਂਸ ਹੋਰੀਂ ਉਸ ਸਮਾਗਮ ਦੇ ਵਿੱਚ ਗਏ ਸੀ ਜਿੱਥੇ ਵੀਰ ਸਿੰਘ ਨੇ ਗਾਇਆ ਸੀ ਸ਼੍ਰੀਨਗਰ ਦੇ ਵਿੱਚ। ਉਹ ਸੀਗਾ ਜੀ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਜੀ ਦਾ, ਤੇ ਉੱਥੇ ਫਿਰ ਲੋਕ ਗੀਤ ਪੇਸ਼ ਕਰਨ ਦੇ ਕਰਕੇ ਤੇ ਵਿਵਾਦ ਪੈਦਾ ਹੋਇਆ ਸੀ। ਵੀਰ ਸਿੰਘ ਨੇ ਪਹਿਲਾਂ ਹੀ ਮਾਫੀ ਮੰਗ ਲਈ ਸੀ, ਪਰ ਅੱਜ ਇਹਨਾਂ ਨੂੰ ਤਲਬ ਕੀਤਾ ਗਿਆ, ਯਾਨੀ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਤੇ Punjab ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ। ਸੋ ਵੇਹਨੇ ਵੀ ਭਾਈ ਆਥਣ ਤੱਕ ਅੱਜ ਕੀ ਕੀ ਵਿਚਾਰਾਂ ਆਉਂਦੀਆਂ ਜੀ।
ਜੀ ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ। ਪੰਦਰਾਂ ਅਗਸਤ ਆ ਰਹੀ ਹੈ ਤੇ ਉਹਦੇ ਮੱਦੇਨਜ਼ਰ ਲਾਲ ਕਿਲੇ ਤੇ ਮੌਕ ਡਰਿਲ ਹੋਇਆ, ਪਰ ਮੌਕ ਡਰਿਲ ਮੌਕੇ ਨਕਲੀ ਬੰਬ ਹੀ ਨਹੀਂ ਮਿਲਿਆ ਜੀ, ਸੱਤ ਜਣੇ ਸਸਪੈਂਡ ਹੋ ਗਏ ਨੇ।
ਬਿਲਕੁਲ ਜੀ ਬਿਲਕੁਲ, ਮੌਕ ਡਰਿਲ ਦੇ ਮੌਕੇ ਨਕਲੀ ਬੰਬ ਮਿਲਿਆ ਹੀ ਨਹੀਂ। ਮੌਕ ਡਰਿਲ ਕੀ ਹੁੰਦੀ ਹੈ? ਪਹਿਲੀ ਗੱਲ ਤਾਂ ਇਹ ਹੈ, ਮੌਕ ਡਰਿਲ ਹੁੰਦੀ ਜੀ ਬਣਾਉਟੀ ਪ੍ਰਕਿਰਿਆ। ਬਣਾਉਟੀ ਪ੍ਰਕਿਰਿਆ ਦੇ ਰਾਹੀਂ ਆਪਾਂ ਉੱਥੇ ਸਾਰਾ ਕੁਝ ਕਰਦੇ ਹਾਂ ਵੀ ਵੇਹਨੇ ਆ ਵੀ ਭਾਈ ਅਸਲੀਅਤ ਦੇ ਵਿੱਚ ਜੇਕਰ ਇਵੇਂ ਹੋਇਆ ਤਾਂ ਫਿਰ ਅਸੀਂ ਹਾਲਾਤ ਦੇ ਨਾਲ ਕਿਵੇਂ ਲੜਾਈ ਲੜਨੀ ਆ, ਅਸੀਂ ਕਿਵੇਂ ਬਚਣਾ ਹੈਗਾ, ਕਿਵੇਂ ਲੋਕਾਂ ਨੂੰ ਬਚਾਉਣਾ ਹੈਗਾ। ਜਿਵੇਂ ਕਿ ਪਿੱਛੇ ਜੇ Bharat ਤੇ ਪਾਕਿਸਤਾਨ ਦੇ ਵਿੱਚ ਮਾਹੌਲ ਖਰਾਬ ਹੋਇਆ ਤੇ ਰਾਤਾਂ ਦੇ ਵੇਲੇ ਤੇ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੌਕ ਡਰਿਲ ਹੋਈ ਵੀ ਜੇਕਰ ਭਾਈ ਸੱਚੀ ਮੁੱਚੀ ਇੱਦਾਂ ਹੋ ਗਿਆ ਤੇ ਫਿਰ ਤੁਹਾਨੂੰ ਕਿਵੇਂ ਸੁਰੱਖਿਅਤ ਥਾਵਾਂ ਵੱਲ ਲੈ ਕੇ ਜਾਣਾ, ਕਿਵੇਂ ਤੁਸੀਂ ਡਰੋਨ ਨੂੰ ਡਿਫਿਊਜ਼ ਕਰਨਾ, ਕਿਵੇਂ ਬੰਬ ਦੇ ਤੋਂ ਬਚਣਾ ਕਿਵੇਂ ਆ। ਸੋ ਇਸ ਤਰੀਕੇ ਦੀਆਂ ਗੱਲਾਂ। ਸੋ ਇਹ ਉਵੇਂ ਹੀ ਆ, ਕਿਉਂਕਿ ਹੁਣ ਜਦੋਂ ਪੰਦਰਾਂ ਅਗਸਤ ਦੇ ਮੌਕੇ Bharat ਦੇ ਪ੍ਰਧਾਨ ਮੰਤਰੀ ਨੇ ਤਿਰੰਗਾ ਲਹਿਰਾਉਣਾ ਇੱਥੇ, ਤੇ ਉਹਦੇ ਮੱਦੇਨਜ਼ਰ ਇਹ ਜਾਣਕਾਰੀ ਸਾਹਮਣੇ ਆਈ ਹੈ। ਪੰਦਰਾਂ ਅਗਸਤ ਨੂੰ ਉਹਨਾਂ ਨੇ ਤਿਰੰਗਾ ਲਹਿਰਾਉਣਾ ਤੇ ਜਾਣਕਾਰੀ ਤਾਜ਼ਾ ਇਹ ਪ੍ਰਾਪਤ ਹੋਈ ਹੈ ਕਿ ਇੱਥੇ ਜਿਹੜੇ ਸਿਵਲ ਵਰਦੀ ਦੇ ਵਿੱਚ ਅਧਿਕਾਰੀ ਆ ਤੇ ਉਹ ਗਏ ਲਾਲ ਕਿਲ੍ਹੇ ਦੇ ਵਿੱਚ, ਬਣਾਉਟੀ ਬੰਬ ਲੈ ਕੇ ਗਏ, ਪਰ ਜਿਹੜੇ ਉੱਥੇ ਪੁਲਿਸ ਮੁਲਾਜ਼ਮ ਤਾਇਨਾਤ ਆ ਸਿਕਿਉਰਿਟੀ ਦੇ ਉੱਤੇ, ਉਹ ਇਸ ਬੰਬ ਨੂੰ ਲੱਭ ਨਹੀਂ ਸਕੇ। ਜੇ ਹੁਣ ਅਸਲੀ ਬੰਬ ਹੁੰਦਾ ਤੇ ਇਹਨਾਂ ਤੋਂ ਲੱਭਿਆ ਨਾ ਜਾਂਦਾ ਤੇ ਫਿਰ ਨੁਕਸਾਨ ਕਿੰਨਾ ਹੋ ਜਾਣਾ ਸੀ। ਸੋ ਆਹੀ ਚੌਕਸੀ, ਇਹੀ ਫੁਰਤੀ ਜਿਹੜੀ ਦੇਖਣ ਦੇ ਲਈ ਉਹਨਾਂ ਨੇ ਆਹ ਕੁਝ ਕੀਤਾ ਸੀਗਾ। ਸੋ ਉਹ ਬੰਬ ਨਹੀਂ ਲੱਭ ਸਕੇ ਬਣਾਉਟੀ, ਇਸ ਕਰਕੇ ਸੱਤਾਂ ਜਣਿਆਂ ਨੂੰ, ਸੱਤ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ। ਸੋ ਆਹ ਕੁਝ ਵੀ ਹੁੰਦਾ, ਆਹ ਕੁਝ ਵੀ ਚੱਲਦਾ, ਸੋ ਇਹਨਾਂ ਦੇ ਉੱਤੇ ਅਣਗਹਿਲੀ ਦਾ ਦੋਸ਼ ਹੈ, ਇਹਨਾਂ ਦੇ ਉੱਤੇ ਡਿਊਟੀ ਨੂੰ ਤਨਦੇਹੀ ਦੇ ਨਾਲ ਨਾ ਨਿਭਾ ਸਕਣ ਦਾ ਦੋਸ਼ ਹੈਗਾ।
ਜੀ ਤੇ ਟਹਿਣਾ ਸਾਹਿਬ, ਉਧਰ ਕਾਗਜ਼ਾਂ 'ਚ ਹੀ ਝੀਲਾਂ ਬਣ ਗਈਆਂ ਜੀ, ਤੇ ਝੀਲਾਂ ਬਣਾ ਬਣਾ ਕੇ ਕਾਗਜ਼ਾਂ ਦੇ ਵਿੱਚ ਕਰੋੜਾਂ ਰੁਪਈਏ ਖਾ ਗਏ ਨੇ ਅਧਿਕਾਰੀ।
ਹਾਂ ਬਿਲਕੁਲ ਜੀ, ਕਾਗਜ਼ਾਂ ਦੇ ਵਿੱਚ ਹੀ ਝੀਲਾਂ ਬਣੀਆਂ ਤੇ ਝੀਲਾਂ ਬਣਾ ਕੇ ਕਰੋੜਾਂ ਰੁਪਈਆ ਖਾ ਗਏ ਅਧਿਕਾਰੀ, ਤੇ ਹੁਣ ਉਹ ਜੀ ਢਿੱਡ ਤੇ ਹੱਥ ਫੇਰ ਕੇ ਤੁਰੇ ਫਿਰਦੇ ਆ। ਤੇ ਹੁਣ ਮੇਰਾ ਖਿਆਲ ਆ ਵੀ ਇਹਨਾਂ ਦੇ ਕੋਲੋਂ ਵਸੂਲ ਕੀਤੇ ਜਾਣਗੇ ਪੈਸੇ। ਸੋ ਇਹ ਸਮਾਂ ਦੱਸੂਗਾ ਵੀ ਵਸੂਲ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਗੱਲ ਕਹੀ ਗਈ ਆ ਕਿ ਭਾਈ ਇਹਨਾਂ ਦੇ ਕੋਲੋਂ ਅਸੀਂ ਪੈਸੇ ਵਸੂਲ ਕਰਨੇ ਆ। ਇਹ ਹੈਗੀ ਜੀ ਕਾਂਗਰਸ ਦੀ ਸਰਕਾਰ ਦੇ ਵੇਲੇ ਦੀ ਗੱਲ। ਉਦੋਂ ਕਹਿੰਦੇ ਜੀ ਕਿ ਮੁਕਤਸਰ ਸਾਹਿਬ ਤੇ ਗਿੱਦੜਬਾਹਾ ਬਲਾਕ ਦੇ ਵਿੱਚ ਤੇ ਕਹਿੰਦੇ ਵੀ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਲੱਖਾਂ ਰੁਪਈਏ ਦਾ, ਕਰੋੜਾਂ ਰੁਪਈਏ ਦਾ ਘਪਲਾ ਹੋਇਆ। ਜਿਵੇਂ ਕਿ ਮੁਕਤਸਰ ਸਾਹਿਬ ਦੇ ਵਿੱਚ ਇੱਕ ਪਿੰਡ ਆ ਬਰਕੰਦੀ, ਇਸ ਪਿੰਡ ਦੇ ਵਿੱਚ ਛੱਪੜ ਦੇ ਨਵੀਨੀਕਰਨ ਦੇ ਨਾਂ ਦੇ ਉੱਤੇ ਤੇ ਕਹਿੰਦੇ ਵੀ ਕਰੋੜਾਂ ਰੁਪਈਆ ਖਾ ਲਿਆ ਤੇ ਉੱਥੇ ਝੀਲ ਬਣਾਤੀ ਕਾਗਜ਼ਾਂ ਦੇ ਵਿੱਚ, ਝੀਲ ਦੇ ਵਿੱਚ ਕਿਸ਼ਤੀਆਂ ਵੀ ਫਿਰਦੀਆਂ, ਪਰ ਉੱਥੇ ਹੈ ਕੁਝ ਵੀ ਨਹੀਂ, ਉੱਥੇ ਕੱਖ ਵੀ ਹੈ ਨੀਗਾ, ਕਿਉਂਕਿ ਉਹਨਾਂ ਨੇ ਕੋਈ ਇੱਟ ਲਾਈ ਨਹੀਂ ਤੇ ਰੁਪਈਏ ਜਿਹੜੇ ਉਹ ਮਿਲ ਮਿਲਾ ਕੇ ਅਧਿਕਾਰੀ ਆਪਸ ਦੇ ਵਿੱਚ ਛਕ ਗਏ ਆ। ਇਵੇਂ ਹੀ ਸੱਕਾਂ ਵਾਲਾ ਪਿੰਡ ਆ, ਇਵੇਂ ਹੀ ਉੱਥੇ ਕਈ ਹੋਰ ਪਿੰਡ ਹੈਗੇ ਆ, ਕੋਟਲੀ ਅਬਲੂ ਪਿੰਡ ਆ। ਇਹਨਾਂ ਪਿੰਡਾਂ ਦੇ ਵਿੱਚ ਵੀ ਵਿਕਾਸ ਦਾ ਕੰਮ ਜਿਹੜਾ ਹੋਇਆ ਨੀਗਾ, ਪਰ ਪੈਸੇ ਜਿਹੜੇ ਅਧਿਕਾਰੀ ਮਿਲ ਮਿਲਾ ਕੇ ਖਾ ਗਏ ਆ। ਤੇ ਹੁਣ ਆਰ ਟੀ ਆਈ ਦੇ ਰਾਹੀਂ ਇਹ ਖੁਲਾਸਾ ਹੋਇਆ, ਆਰ ਟੀ ਆਈ ਪਾਈ ਕਿਸੇ ਨੇ, ਉਹਦੇ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਆਈ ਆ ਵੀ ਇੱਥੇ ਕੰਮ ਤਾਂ ਕੋਈ ਹੋਇਆ ਨਹੀਂ, ਪੈਸੇ ਖਾ ਗਏ ਇਕੱਲੇ, ਤੇ ਪੈਸੇ ਖਾਣ ਵਾਸਤੇ ਇਹਨਾਂ ਨੇ ਕੋਈ ਡਰਾਮਾ ਰਚਿਆ ਸੀਗਾ। ਸੋ ਹੁਣ ਭਾਈ ਇਹ ਗੱਲ ਕਹੀ ਗਈ ਆ ਵੀ ਅਧਿਕਾਰੀਆਂ ਨੂੰ ਕਿ ਇਹਨਾਂ ਦੇ ਕੋਲੋਂ ਪੁਲਿਸ ਨੇ ਜਿਹੜੀ ਆ ਉਹ ਸਰਕਾਰ ਨੇ ਕਿਹਾ ਵੀ ਜਿਹੜੇ ਲੋਕਾਂ ਨੇ ਆਹ ਕੁਝ ਕੀਤਾ, ਉਹ ਕਹਿੰਦੇ ਵੀ ਇਹਨਾਂ ਦੇ ਕੋਲੋਂ ਹੁਣ ਸਾਰਾ ਕੁਝ ਵਸੂਲ ਕੀਤਾ ਜਾਵੇ, ਇਹਨਾਂ ਅਧਿਕਾਰੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨਾਂ ਅਧਿਕਾਰੀਆਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਕੋਲੋਂ ਸਾਰੇ ਪੈਸੇ ਵਸੂਲ ਕਰਨੇ ਚਾਹੀਦੇ ਆ। ਸੋ ਵੇਹਨੇ ਭਾਈ ਵਸੂਲ ਹੁੰਦੇ ਕਿ ਨਹੀਂ ਹੁੰਦੇ, ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਹੈ ਵੀ ਕਿਸ ਤਰੀਕੇ ਦੇ ਨਾਲ ਕਾਗਜ਼ਾਂ ਦੇ ਵਿੱਚ ਹੀ ਝੀਲਾਂ ਬਣੀਆਂ, ਕਾਗਜ਼ਾਂ ਦੇ ਵਿੱਚ ਹੀ ਨਵੀਨੀਕਰਨ ਹੋ ਗਿਆ ਤੇ ਰੁਪਈਏ ਆਪ ਖਾ ਗਏ।
ਜੀ ਤੇ ਟਹਿਣਾ ਸਾਹਿਬ, ਇੱਕ ਹੋਰ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ, ਕਹਿੰਦੇ ਬਠਿੰਡਾ ਦੇ ਸਰਕਾਰੀ ਸਕੂਲ ਦੇ ਵਿੱਚ ਪੁਲਿਸ ਨੇ ਪ੍ਰਾਇਮਰੀ ਕਲਾਸ ਘੇਰ ਲਈ ਜੀ, ਕਿਉਂ?
ਇਹ ਜੀ ਅਸਲ ਦੇ ਵਿੱਚ ਨਾ ਕੱਲ੍ਹ ਵੱਡਾ ਪ੍ਰਦਰਸ਼ਨ ਹੋਣਾ ਸੀਗਾ, ਟੀਚਰਾਂ ਦੇ ਵੱਲੋਂ ਕੀਤਾ ਜਾਣਾ ਸੀ। ਉਹ ਵੱਡੇ ਪ੍ਰਦਰਸ਼ਨ ਦੇ ਵਿੱਚ ਟੀਚਰ ਕਿਤੇ ਪਹੁੰਚ ਨਾ ਜਾਣ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ, ਇਸ ਕਰਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਹੀ ਡੱਕ ਲਿਆ ਗਿਆ। ਜਿਵੇਂ ਕਿ ਆਮ ਤੌਰ ਤੇ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਹੀ ਡੱਕ ਲੈਂਦੀ ਹੁੰਦੀ ਪੁਲਿਸ ਕਿ ਕੱਲ੍ਹ ਨੂੰ ਇਹ ਫਲਾਣੀ ਥਾਂ ਦੇ ਉੱਤੇ ਜਾ ਕੇ ਪ੍ਰਦਰਸ਼ਨ ਨਾ ਕਰਨ, ਉੱਥੇ ਧਰਨਾ ਨਾ ਲਾਉਣ, ਉੱਥੇ ਨਾਅਰੇ ਨਾ ਲਾਉਣ, ਉਸ ਤਰੀਕੇ ਦੇ ਨਾਲ। ਇੱਥੇ ਬਠਿੰਡੇ ਦੇ ਇੱਕ ਸਕੂਲ ਦੇ ਵਿੱਚ ਵੀਰਪਾਲ ਕੌਰ ਨਾਂ ਦੀ ਅਧਿਆਪਕਾ, ਉਹਦੀ ਸਕੂਲ ਦੇ ਵਿੱਚ ਉਹਦੀ ਕਲਾਸ ਦੇ ਵਿੱਚ ਜਾ ਕੇ ਪੁਲਿਸ ਮੁਲਾਜ਼ਮ ਬਹਿ ਗਏ। ਉਹ ਬੀਬੀਆਂ ਜਿਹੜੇ ਲੇਡੀਜ਼ ਪੁਲਿਸ ਉੱਥੇ ਜਾ ਕੇ ਬਹਿ ਗਈ ਤੇ ਉਹ ਕਈ ਘੰਟੇ, ਪੰਜ ਛੇ ਘੰਟੇ ਉੱਥੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਆਪਦੀ ਕਲਾਸ ਨੂੰ ਪੜ੍ਹਾਉਂਦੀ ਰਹੀ ਆ ਵੀ ਤੂੰ ਕਿਤੇ ਜਾਣਾ ਨਹੀਂ, ਸਾਡੀ ਹਾਜ਼ਰੀ ਦੇ ਵਿੱਚ ਪੜ੍ਹਾ, ਇੱਥੇ ਬੈਠ ਕੇ ਪੜ੍ਹਾਈ ਚੱਲ, ਪਰ ਤੂੰ ਕਿਤੇ ਜਾ ਨਹੀਂ ਸਕਦੀ, ਕਹਿਣ ਦਾ ਭਾਵ ਇਹ ਆ। ਸੋ ਵੀਡੀਓ ਵਾਇਰਲ ਹੋ ਗਈ ਤੇ ਹੁਣ ਸਰਕਾਰ ਦੀ ਤੇ ਪੁਲਿਸ ਦੀ ਬੜੀ ਕਿਰਕਿਰੀ ਹੋ ਰਹੀ ਆ ਕਿ ਆਹ ਦੇਖੋ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੁਣ ਪ੍ਰਾਇਮਰੀ ਕਲਾਸਾਂ ਲੱਗਿਆ ਕਰਨਗੀਆਂ ਜੀ।
ਜੀ ਇਹ ਪਹਿਲੀ ਵਾਰੀ ਹੋਇਆ ਵੈਸੇ ਟਹਿਣਾ ਸਾਹਿਬ, ਬੜਾ ਹੈਰਾਨ ਕਰਦਾ ਇਹ ਮਾਮਲਾ ਹੈ ਕਿ ਇਸ ਤਰੀਕੇ ਦੇ ਨਾਲ ਵੀ ਕੀ ਅਧਿਆਪਕਾਂ ਨੂੰ ਹੁਣ ਰੋਕਿਆ ਜਾਊਗਾ?
ਹਾਂ ਬਿਲਕੁਲ ਜੀ, ਇਹ ਹੈ ਤਾਂ ਅਚੰਭੇ ਵਾਲੀ ਗੱਲ ਵੀ ਭਾਈ ਕੀ ਇਸ ਤਰੀਕੇ ਨਾਲ ਅਧਿਆਪਕਾਂ ਨੂੰ ਰੋਕਿਆ ਜਾਊਗਾ, ਪਰ ਇਹ ਕੁਝ ਹੁੰਦਾ ਆਹ ਕੁਝ ਵੀ Punjab ਦੇ ਵਿੱਚ ਹੀ ਹੁੰਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਪੱਚੀ ਹਜ਼ਾਰ ਤੋਂ ਵੱਧ ਅਸਲਾ ਲਾਇਸੈਂਸ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ ਨੇ ਜੀ, ਕੋਈ ਖਾਸ ਵਜ੍ਹਾ?
ਨਹੀਂ, ਅਸਲ ਦੇ ਵਿੱਚ ਨਾ ਜੀ ਪੱਚੀ ਹਜ਼ਾਰ ਲਾਇਸੈਂਸ ਫਿਰੋਜ਼ਪੁਰ ਦੇ ਵਿੱਚ ਆ ਤੇ ਉੱਦਾਂ Punjab ਦੇ ਵਿੱਚ ਚਾਰ ਲੱਖ ਦੇ ਕਰੀਬ ਅਸਲਾ ਲਾਇਸੈਂਸ ਆ। ਇਹ ਪੱਚੀ ਹਜ਼ਾਰ ਆ ਜਿਹੜੇ ਇਕੱਲੇ ਫਿਰੋਜ਼ਪੁਰ ਦੇ ਵਿੱਚ ਹੋਣ ਕਰਕੇ ਤੇ ਇਹ ਖਬਰ ਸਾਹਮਣੇ ਆਈ ਆ। ਇਹ ਰੱਦ ਨਹੀਂ ਹੋਏਗੇ, ਪਰ ਗੱਲ ਇਹ ਆ ਵੀ ਇਹ Punjab ਦੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਅਸਲਾ ਦੇ ਲਾਇਸੈਂਸਾਂ ਦੇ ਨਾਲ ਮੋਹ ਆ, ਕਿਵੇਂ Punjab ਦੇ ਲੋਕ ਅਸਲੇ ਦੇ ਆਸ਼ਿਕ ਆ, ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ। ਕੋਈ ਵੇਲਾ ਸੀ ਜਦੋਂ Punjab ਦੇ ਲੋਕ ਕਾਲੇ ਦੌਰ ਦੇ ਵਿੱਚ ਸੈਲਫ ਡਿਫੈਂਸ ਦੇ ਲਈ ਆਪਦੇ ਕੋਲ ਹਥਿਆਰ ਰੱਖਦੇ ਸੀ, ਪਰ ਅੱਜ ਦੀ ਤਰੀਕ ਦੇ ਵਿੱਚ ਤਾਂ ਕਿਤੇ ਉਹ ਖਤਰਾ ਵੀ ਹੈ ਨਹੀਂ ਗਾ। ਅੱਜ ਦੀ ਤਰੀਕ ਦੇ ਵਿੱਚ ਤਾਂ Punjabi ਨੂੰ Punjabi ਤੋਂ ਖਤਰਾ ਵੀ ਕਿਤੇ ਵੀ ਕਿਤੇ ਗੋਲੀ ਨਾ ਉਹਦੇ ਮਾਰ ਜੇ, ਕਦੇ ਕੋਈ ਆਪਾਂ ਜ਼ਮੀਨ ਦੇ ਟੋਟੇ ਪਿੱਛੇ ਲੜ ਪੈਂਦੇ ਹਾਂ, ਕਦੇ ਗੁਆਂਢੀ ਦੇ ਗੋਲੀ ਮਾਰ ਦਿੰਦੇ ਹਾਂ, ਕਦੇ ਕੁਛ ਕਰ ਦਿੰਦੇ ਹਾਂ, ਕਦੇ ਕੋਈ ਲੱਛਣ ਕਰਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਤਾਂ Punjabi ਤੋਂ ਇਸ ਗੱਲੋਂ ਡਰਨਾ ਬਣਦਾ ਵੀ ਕਿਤੇ ਇਹ ਬਿਨਾਂ ਵਜ੍ਹਾ ਕਿਸੇ ਦੇ ਗੋਲੀ ਨਾ ਮਾਰ ਦੇਵੇ। ਸੋ ਇਹ ਬੜੀ ਵੱਡੀ ਖਬਰ ਆਈ ਹੈ ਵੀ ਕਿਸ ਤਰੀਕੇ ਦੇ ਨਾਲ Punjabi ਆ ਜਿਹੜੇ ਉਹ ਆਪਦੇ ਲੱਛਣ ਵਿਖਾਉਂਦੇ ਆ ਤੇ Punjabi ਪੰਜਾਬੀਆਂ ਦੀ ਜਾਨ ਨੂੰ ਕਿਸ ਤਰੀਕੇ ਨਾਲ ਖਤਰਾ ਪੈਦਾ ਕਰਦੇ ਆ। ਸੋ ਇਕੱਲੇ ਇੱਕ ਜ਼ਿਲ੍ਹੇ ਦੇ ਵਿੱਚ, ਸਰਹੱਦੀ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਪਤਾ ਲੱਗਣਾ ਵੀ ਭਾਈ ਇੰਨੀ ਵੱਡੀ ਗਿਣਤੀ ਦੇ ਵਿੱਚ ਅਸਲਾ ਲਾਇਸੈਂਸ ਆ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ। ਹਾਲੇ Punjab ਦੇ ਵਿੱਚ ਚਾਰ ਲੱਖ ਦਾ ਲਾਇਸੈਂਸ ਆ, ਪਰ ਇਹਦੇ ਤੋਂ ਇਲਾਵਾ ਜਿਹੜੇ ਇੱਕ ਗੈਰ ਕਾਨੂੰਨੀ ਆ ਜਿਹੜੇ ਆਪਣੇ ਕੋਲੇ ਹਥਿਆਰ, ਕਦੇ ਕੋਈ ਇੱਧਰ ਕਾਨਪੁਰ ਦਾ ਕੱਟਾ ਲਈ ਫਿਰਦਾ, ਕਦੇ ਕੋਈ ਕਿਤੋਂ ਲਿਆਉਂਦਾ ਰਿਵਾਲਵਰ, ਕਦੇ ਕਿਤੋਂ ਕੋਈ ਪਿਸਤੌਲ ਲਿਆਉਂਦਾ, ਤੇ Punjab ਦੇ ਵਿੱਚ ਵਾਰਦਾਤਾਂ ਕਿੰਨੀਆਂ ਵਾਪਰਦੀਆਂ ਇਹਦੇ ਬਾਰੇ ਵੀ ਆਪਾਂ ਜਾਣਦੇ। ਹੁਣ ਤਾਂ Punjabi ਫੁਕਰੀਆਂ ਦੇ ਵਿੱਚ ਗੁਆਂਢੀ ਮਾਰਨ ਜੋਗੇ ਆ, ਹੁਣ ਤਾਂ Punjabi ਵਿਆਹਾਂ ਦੇ ਵਿੱਚ ਫਾਇਰ ਕਰਨ ਜੋਗੇ ਆ, ਬਦਮਾਸ਼ੀ ਦਿਖਾਉਣ ਜੋਗੇ ਸੜਕਾਂ ਦੇ ਉੱਤੇ, ਹੋਰ ਤਾਂ ਹੈ ਨਹੀਂ ਕੁਛ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਹਥਿਆਰ ਪ੍ਰੇਮ ਪੰਜਾਬੀਆਂ ਦੇ ਵਿੱਚੋਂ ਪਤਾ ਨਹੀਂ ਕਾਹਤੇ ਨਹੀਂ ਘਟਦਾ। ਖੈਰ, ਉਧਰ ਇੱਕ ਦੁਖਦਾਇਕ ਖਬਰ ਵੀ ਸਾਹਮਣੇ ਆਈ ਹੈ ਟਹਿਣਾ ਸਾਹਿਬ, ਸਾਬਕਾ ਰਾਜਪਾਲ ਸੱਤਿਆਪਾਲ ਮਲਿਕ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਬਹੁਤ ਦੁੱਖ ਦੀ ਖਬਰ ਆਈ ਆ। ਸੱਤਿਆਪਾਲ ਮਲਿਕ ਸਾਹਿਬ ਆ ਜਿਹੜੇ ਉਹ ਵੱਖ-ਵੱਖ ਸੂਬਿਆਂ ਦੇ ਆਪਾਂ ਜਾਣਦੇ ਜੀ ਕਿ ਰਹੇ ਸੀਗੇ ਰਾਜਪਾਲ, ਤੇ ਉਹ ਹੁਣ ਦੁਨੀਆ ਦੇ ਉੱਤੇ ਨਹੀਂ ਰਹੇ। ਉਹਨਾਂ ਦੇ ਜਾਣ ਦੀ ਘਾਟ ਹਮੇਸ਼ਾ ਰੱਖੀ ਜਾਊਗੀ। ਵੈਸੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੂੰ ਕਈ ਹਫ਼ਤੇ ਪਹਿਲਾਂ ਹੀ ਮੂਰਖ ਲੋਕਾਂ ਨੇ ਮਾਰਤਾ ਸੀ, ਪਰ ਉਹ ਤੰਦਰੁਸਤ ਸੀਗੇ ਉਦੋਂ, ਤੇ ਹੁਣ ਉਹ ਦੁਨੀਆ ਦੇ ਉੱਤੇ ਸੱਚੀ ਮੁੱਚੀ ਨਹੀਂ ਰਹੇ। ਇਸ ਗੱਲ ਦਾ ਹਮੇਸ਼ਾ ਦੁੱਖ ਰਹੂਗਾ। ਇਹ ਕਿਸਾਨੀ ਦੇ ਹੱਕ ਦੇ ਵਿੱਚ ਡਟ ਕੇ ਪਹਿਰਾ ਦੇਣ ਵਾਲੇ ਸੀ। ਇਹਨਾਂ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਕਿੰਤੂ ਕੀਤੀ ਸੀ। ਇਹਨਾਂ ਨੇ ਸਰਕਾਰ ਨੂੰ ਇਹ ਗੱਲ ਦੱਸੀ ਸੀ ਵੀ ਭਾਈ ਤੁਸੀਂ ਗਲਤ ਆ ਤਾਂ ਮੈਂ ਗਲਤ ਹੀ ਕਹੂੰਗਾ। ਫਿਰ ਇਹਨਾਂ ਨੂੰ ਆਪਾਂ ਜਾਣਦੇ ਕਿ ਕਈ ਵੱਖ-ਵੱਖ ਮਾਮਲਿਆਂ 'ਚ ਭ੍ਰਿਸ਼ਟਾਚਾਰ ਦੇ ਕਥਿਤ ਮਾਮਲਿਆਂ ਦੇ ਵਿੱਚ ਘੇਰਾ ਵੀ ਪੈ ਗਿਆ ਸੀ। ਪਰ ਇਹ ਕਹਿੰਦੇ ਸੀ ਵੀ ਮੈਂ ਬੇਬਾਕੀ ਨਾਲ ਬੋਲੂੰਗਾ ਤੇ ਮੈਂ ਕਿਸਾਨ ਦੇ ਹੱਕ 'ਚ, ਮਜ਼ਦੂਰ ਦੇ ਹੱਕ ਦੇ ਵਿੱਚ ਖੜੂੰਗਾ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹਾਂ। ਇਹਨਾਂ ਨੇ ਇਹ ਗੱਲਾਂ ਕਹੀਆਂ ਸੀ। ਸੋ ਵੇਹਨੇ ਭਾਈ ਕੀ ਬਣਦਾ ਉਹਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਇਹਨਾਂ ਵਰਗੇ ਬੰਦਿਆਂ ਦਾ ਤੁਰ ਜਾਣਾ ਇਹ Punjab ਦੇ ਲੋਕਾਂ ਦੇ ਲਈ ਬੜਾ ਵੱਡਾ ਘਾਟਾ, ਕਿਸਾਨੀ ਵਾਸਤੇ ਬੜਾ ਘਾਟਾ, ਕਿਉਂਕਿ ਕਿਹੜਾ ਵੱਡਾ ਨੇਤਾ, ਕਿਹੜਾ ਵੱਡਾ ਅਫਸਰ, ਕਿਹੜਾ ਵੱਡਾ ਅਧਿਕਾਰੀ ਜਿਹੜਾ ਕਿਸਾਨ ਦੇ ਪੱਖ ਦੇ ਵਿੱਚ ਬੋਲਦਾ। ਇਹ ਤਾਂ ਮੇਘਾਲਿਆ ਦੇ ਵੀ ਰਾਜਪਾਲ ਰਹੇ, ਇਹ ਜੀ ਇੱਧਰ ਜੰਮੂ ਕਸ਼ਮੀਰ ਦੇ ਵੀ ਰਹੇ, ਹੋਰ ਵੱਖ-ਵੱਖ ਸੂਬਿਆਂ ਦੇ ਵੀ ਰਹੇ। ਜਦੋਂ ਇਹ ਜੰਮੂ ਕਸ਼ਮੀਰ ਦੇ ਰਾਜਪਾਲ ਰਹੇ ਸੀ, ਉਸ ਵੇਲੇ ਦੇ ਵਿੱਚ, ਉਸੇ ਦੌਰ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਵੱਲੋਂ ਉੱਥੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਸੀ। ਸੋ ਉਨਾਸੀ ਸਾਲ ਦੀ ਉਮਰ ਦੇ ਵਿੱਚ, ਇੱਕ ਘੱਟ ਅੱਸੀ ਦੀ ਉਮਰ ਦੇ ਵਿੱਚ ਸਰ ਰਾਮ ਮਨੋਹਰ ਲੋਹੀਆ ਹਸਪਤਾਲ ਦੇ ਵਿੱਚੋਂ ਇਹਨਾਂ ਦੀ ਮੌਤ ਹੋਈ ਹੈ ਲੰਘੇ ਕੱਲ੍ਹ ਦੁਪਹਿਰ ਦੇ ਵੇਲੇ, ਤੇ ਇਹਨਾਂ ਨੂੰ ਕਿਡਨੀਆਂ ਦੀ ਸਮੱਸਿਆ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਹਸਪਤਾਲ 'ਚ ਦਾਖਲ ਸੀਗੇ ਜੀ।
ਜੀ, ਤੇ ਟਹਿਣਾ ਸਾਹਿਬ, ਹੁਣ ਤੱਕ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਚੁੱਕੀ ਹੈ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਸਿਰਫ ਮਹਿਜ਼ ਚੌਂਤੀ ਸੈਕਿੰਡਸ ਦੇ ਵਿੱਚ ਪਿੰਡ ਜਿਹੜਾ ਜ਼ਮੀਨਦੋਜ਼ ਹੋ ਗਿਆ।
ਹਾਂ ਬਿਲਕੁਲ ਜੀ ਬਿਲਕੁਲ, ਚੌਂਤੀ ਸੈਕਿੰਡ ਦੇ ਵਿੱਚ ਪਿੰਡ ਦਾ ਜ਼ਮੀਨਦੋਜ਼ ਹੋ ਜਾਣਾ, ਤੇ ਇਹ ਵੀਡੀਓ ਦੇਖ ਕੇ ਤੇ ਲੂੰ ਕੰਡਾ ਖੜਾ ਹੁੰਦਾ ਵੀ ਆਹ ਕੁਝ ਵੀ ਹੋ ਸਕਦਾ ਤੇ ਇਵੇਂ ਵੀ ਹੋ ਸਕਦਾ। ਮੈਂ ਬਹੁਤ ਹੈਰਾਨ ਹੋਇਆ ਵੀ ਆਹ ਦੇਖੋ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਤੋਂ ਕੀ ਬਣ ਗਿਆ। ਇਹ ਬੜੇ ਦੁੱਖ ਦੀ ਖਬਰ ਆਈ ਹੈ, ਬਹੁਤ ਵੱਡੀ ਇਹ ਜਾਣਕਾਰੀ ਆ ਵੀ ਭਾਈ ਆਹ ਦੇਖੋ ਜੀ ਕੀ ਤੋਂ ਕੀ ਬਣ ਗਿਆ। ਵੀ ਉਹ ਮੈਂ ਦੇਖਿਆ ਜੀ ਚੌਂਤੀ ਸਕਿੰਟ ਦੇ ਵਿੱਚ ਉੱਤੋਂ ਪਹਾੜੀ ਤੋਂ ਪਾਣੀ ਆਉਂਦਾ, ਮਲਬਾ ਪਾਣੀ ਕਿੰਨਾ ਤੇਜ਼ ਵਹਾਅ ਦੇ ਵਿੱਚ ਆ, ਤੇ ਪਿੰਡ ਦਾ ਪਿੰਡ ਹੀ ਖਤਮ ਕਰ ਗਿਆ। ਨਾ ਉੱਥੇ ਕੋਈ ਬੰਦਾ ਰਿਹਾ, ਨਾ ਉੱਥੇ ਕੋਈ ਪਰਿੰਦਾ ਰਿਹਾ, ਨਾ ਉੱਥੇ ਕੋਈ ਕੰਧ ਰਹੀ, ਨਾ ਉੱਥੇ ਕੋਈ ਛੱਤ ਰਹੀ, ਨਾ ਉੱਥੇ ਕੋਈ ਕੰਧੋਲੀ ਰਹੀ, ਕੁਛ ਵੀ ਨਹੀਂ ਰਿਹਾ। ਸੋ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪਾਣੀ ਦੇ ਵਹਾਅ ਨੇ ਪਿੰਡ ਨੂੰ ਬਰਬਾਦ ਕਰਤਾ ਉੱਥੋਂ। ਤੇ ਉਹ ਮੈਂ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਕੁਦਰਤ ਦਾ ਕਹਿਰ ਇਹੋ ਜਿਹਾ ਵੀ ਹੁੰਦਾ। ਹੁਣ ਤੱਕ ਪੰਜ ਲੋਕਾਂ ਦੀ ਮੌਤ ਹੋਣ ਦੀ ਖਬਰ ਆਈ ਹੈ ਤੇ ਪੰਜਾਹ ਤੋਂ ਵੱਧ ਲੋਕ ਇੱਥੇ ਲਾਪਤਾ ਜੀ।
ਜੀ, ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।